ਜੀ ਕਿਸੇ ਟਾਈਮ ਨਹੀਂ ਵੀ ਹੁੰਦਾ ਜੀ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਹੁਣ ਫਿਰ ਤੁਸੀਂ ਇਹਨਾਂ ਦਾ
ਬਸ ਇਹੀ ਬੇਨਤੀ ਹੈ ਜੀ, ਸਾਡਾ ਕਮਰਾ ਪਵਾ ਦੇਣ, ਮੇਰੇ ਬੱਚਿਆਂ ਦੀ ਬਾਂਹ ਫੜ ਲੈਣ ਬਸ ਜੀ।
ਬੇਟੀ ਦਾ ਬਹੁਤ
ਸਰਕਾਰ ਸਾਡਾ ਸਹੂਲਤ ਦੇਵੇ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਸਾਨੂੰ ਗਰੀਬਾਂ ਨੂੰ ਜੀ। ਇਹੀ ਬੇਨਤੀ ਹੈ ਮੇਰੀ ਸਰਕਾਰ ਵੱਲੋਂ।
ਬੇਟੀ ਤਾਂ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ।
ਬਹੁਤ ਹੁਸ਼ਿਆਰ ਆ ਜੀ, ਹਾਂਜੀ, ਪਰ ਇਹਨੂੰ ਵਿਚਾਰੀ ਨੂੰ ਕੋਈ ਚੰਗਾ ਖਾਣ ਪੀਣ ਨੂੰ ਨਹੀਂ ਮਿਲ ਰਿਹਾ। ਕੋਈ ਕਮਰਾ ਨਹੀਂ ਹੈਗਾ ਜਿੱਥੇ ਮੇਰੀ ਬੱਚੀ ਹਵਾ 'ਚ ਬੈਠ ਕੇ ਵਧੀਆ ਪੜ੍ਹੇ ਜੀ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਸਰਕਾਰ ਅੱਗੇ ਵੀ ਸਾਡੇ ਬੱਚਿਆਂ ਨੂੰ ਕੋਈ ਸਰਕਾਰੀ ਸਹੂਲਤ ਦੇਵੇ ਜੀ, ਸਾਡਾ ਕਮਰਾ ਪਵਾ ਦੇਣ, ਸਾਡਾ ਰਾਸ਼ਨ ਕਾਰਡ ਬਣਾ ਦੇ, ਹੋਰ ਸਾਨੂੰ ਚਾਹੀਦੇ ਸਾਨੂੰ। ਸਾਡੀ ਕੰਧ ਦੇਖੋ ਜੀ, ਐਡੇ ਐਡੇ ਮੋਰੇ ਨਿਕਲੇ ਪਏ ਜਿੱਥੇ ਸਾਡੀ ਪਲੱਸ ਆ ਜੀ, ਕੱਲ੍ਹ ਨੂੰ ਮੇਰੀ ਬੱਚੀ ਮੁਟਿਆਰ ਵੀ ਹੋਊਗੀ। ਸਾਨੂੰ ਬਹੁਤ ਔਖਾ ਜੀ ਸਾਡੇ ਹਾਲਾਤ ਦੇਖ ਕੇ। ਕਿਸੇ ਦੇ ਘਰ ਤਾਂ ਪਕੌੜੇ ਪੱਕਦੇ, ਕਿਸੇ ਦੇ ਮੱਠੀਆਂ ਜੀ, ਪਰ ਸਾਡੇ ਘਰ ਦੇ ਵਿੱਚ ਸਾਨੂੰ ਇਹ ਨਹੀਂ ਪਤਾ ਵੀ ਰੋਟੀ ਵੀ ਨਸੀਬ ਨਾ ਹੋਵੇ। ਸਾਡੀਆਂ ਸੱਤਾਂ ਚ ਆਉਂਦੀਆਂ ਵੇਖੋ ਜੀ। ਅਸੀਂ ਪਰਾਂਤਾ ਧਰਦੇ ਹਾਂ, ਕਿਤੇ ਥਾਲ ਧਰਦੇ ਹਾਂ ਤਾਂ ਸਾਡੀ ਛੱਤ ਦਾ ਪਾਣੀ ਰੋਕਦੇ ਹਾਂ, ਅੰਦਰ ਵੜ ਜਾਂਦਾ ਹੈਗਾ ਜੀ, ਝਾੜੂਆਂ ਪਾਣੀ ਕੱਢਦੇ ਹਾਂ ਬਾਹਰ। ਸਾਡਾ ਬਹੁਤ ਬੁਰਾ ਹਾਲ ਹੈ ਜਿਸ ਦਿਨ ਬੱਦਲ ਹੋ ਜਾਂਦਾ, ਸਾਨੂੰ ਪਤਾ ਜੀ ਸਾਡੇ ਦਿਲ ਤੇ ਕੀ ਬੀਤਦੀ ਹੈ।
ਅੱਛਾ, ਤੇ ਬੱਚਿਆਂ ਨੂੰ ਫਿਰ ਚਾਹ ਪਾਣੀ ਰੱਜਵਾਂ ਰੋਟੀ ਟੁੱਕ ਮਿਲ ਜਾਂਦਾ ਹੈ?
ਨਹੀਂ ਜੀ, ਕਿਸੇ ਟਾਈਮ ਨਹੀਂ ਵੀ ਹੁੰਦਾ ਜੀ, ਅਸੀਂ ਕਿਸੇ ਨੂੰ ਦੱਸ ਨਹੀਂ ਸਕਦੇ।
ਹੁਣ ਫਿਰ ਤੁਸੀਂ ਇਹਨਾਂ ਦਾ
ਬਸ ਇਹੀ ਬੇਨਤੀ ਹੈ ਜੀ, ਸਾਡਾ ਕਮਰਾ ਪਵਾ ਦੇਣ, ਮੇਰੇ ਬੱਚਿਆਂ ਦੀ ਬਾਂਹ ਫੜ ਲੈਣ ਬਸ ਜੀ।
ਬੇਟੀ ਦਾ ਬਹੁਤ
ਸਰਕਾਰ ਸਾਡਾ ਸਹੂਲਤ ਦੇਵੇ ਜਿਹੜੀਆਂ ਸਾਨੂੰ ਚਾਹੀਦੀਆਂ ਨੇ, ਸਾਨੂੰ ਗਰੀਬਾਂ ਨੂੰ ਜੀ। ਇਹੀ ਬੇਨਤੀ ਹੈ ਮੇਰੀ ਸਰਕਾਰ ਵੱਲੋਂ।
ਬੇਟੀ ਤਾਂ ਪੜ੍ਹਾਈ 'ਚ ਬਹੁਤ ਹੁਸ਼ਿਆਰ ਹੈ।
ਬਹੁਤ ਹੁਸ਼ਿਆਰ ਆ ਜੀ, ਹਾਂਜੀ, ਪਰ ਇਹਨੂੰ ਵਿਚਾਰੀ ਨੂੰ ਕੋਈ ਚੰਗਾ ਖਾਣ ਪੀਣ ਨੂੰ ਨਹੀਂ ਮਿਲ ਰਿਹਾ। ਕੋਈ ਕਮਰਾ ਨਹੀਂ ਹੈਗਾ ਜਿੱਥੇ ਮੇਰੀ ਬੱਚੀ ਹਵਾ 'ਚ ਬੈਠ ਕੇ ਵਧੀਆ ਪੜ੍ਹੇ ਜੀ। ਬਸ ਇਹੀ ਬੇਨਤੀ ਹੈ ਜੀ ਸਾਡੀ ਤਾਂ ਸਰਕਾਰ ਅੱਗੇ ਵੀ ਸਾਡੇ ਬੱਚਿਆਂ ਨੂੰ ਕੋਈ ਸਰਕਾਰੀ ਸਹੂਲਤ ਦੇਵੇ ਜੀ, ਸਾਡਾ ਕਮਰਾ ਪਵਾ ਦੇਣ, ਸਾਡਾ ਰਾਸ਼ਨ ਕਾਰਡ ਬਣਾ ਦੇ, ਹੋਰ ਸਾਨੂੰ ਕੁਛ ਨਹੀਂ ਚਾਹੀਦਾ।
ਫਲੱਸ਼ ਬਾਥਰੂਮ।
ਹਾਂਜੀ, ਫਲੱਸ਼ ਬਾਥਰੂਮ ਚਾਹੀਦੇ ਸਾਨੂੰ। ਸਾਡੀ ਕੰਧ ਦੇਖੋ ਜੀ, ਐਡੇ ਐਡੇ ਮੋਰੇ ਨਿਕਲੇ ਪਏ ਜਿੱਥੇ ਸਾਡੀ ਪਲੱਸ ਆ ਜੀ, ਕੱਲ੍ਹ ਨੂੰ ਮੇਰੀ ਬੱਚੀ ਮੁਟਿਆਰ ਵੀ ਹੋਊਗੀ। ਸਾਨੂੰ ਬਹੁਤ ਔਖਾ ਜੀ ਸਾਡੇ ਹਾਲਾਤ ਦੇਖ ਕੇ।
ਘਰ ਵਿੱਚ ਰਾਸ਼ਨ ਦੇ ਨਾਂ ਤੇ ਅੱਜ ਕੁਝ ਨਹੀਂ ਹੈਗਾ?
ਨਹੀਂ, ਸਾਡੇ ਕੋਲ ਕੁਛ ਨਹੀਂ ਹੈਗਾ। ਕਰੋਨਾ ਦੇ ਵਿੱਚ ਸਭ ਨੂੰ ਰਾਸ਼ਨ ਮਿਲਦਾ ਰਿਹਾ ਜੀ, ਅਸੀਂ ਭੁੱਖੇ ਬੈਠਦੇ ਰਹੇ ਹਾਂ। ਸਾਨੂੰ ਕਿਸੇ ਨੇ ਨਹੀਂ ਪੁੱਛਿਆ ਵੀ ਅਸੀਂ ਕਿਵੇਂ ਆ ਕਿਵੇਂ ਨਹੀਂ।
ਪੁੱਤ, ਕਿਹੜੀ ਕਲਾਸ?
ਰਾਸ਼ਨ ਪਾਣੀ ਮੇਰੇ ਘਰ ਦੇ ਸਿੱਟ ਕੇ ਜਾਂਦੇ ਆ ਜੀ।
ਅੱਛਾ।
ਬਸ ਉਹਨਾਂ ਦੇ ਨਾਲ ਹੀ ਮੈਂ ਟਾਈਮ ਪਾਸ ਕਰੀ ਜਾਂਦੀ ਹਾਂ ਮੇਰੇ ਮਾਂ-ਬਾਪ ਨਾਲ। ਅੱਜ ਸਾਡੇ ਸਿਰ ਤੇ 4 ਲੱਖ ਰੁਪਈਆ ਜੀ, ਦੱਸੋ ਕਿਸ ਟਾਈਮ ਮੈਂ ਲਾਹੂੰ, ਕਿਵੇਂ ਲਾਹੂੰਗੀ?
ਇਹ ਕਰਜ਼ਾ ਕਿਵੇਂ ਚੜਿਆ ਫਿਰ?
ਇਹ ਜੀ ਮੇਰੇ ਘਰ ਵਾਲੇ ਦਾ ਐਕਸੀਡੈਂਟ ਹੋ ਗਿਆ ਸੀਗਾ ਜੀ। ਉਹ ਸਿਰ 'ਚ ਸੱਟ ਵੱਜ ਗਈ, 6 ਵਜੇ ਦੇ ਵਿੱਚ ਦਾਖਲ ਰਿਹਾ, 8-9 ਮਹੀਨੇ ਦਾਖਲ ਰਿਹਾ ਜੀ। ਪਰ ਅੱਜ ਵਿਆਜ ਤੇ ਚੱਕ ਕੇ ਪੈਸੇ ਲਾਏ ਨੇ ਮੈਂ ਜਾਂ ਮੇਰੇ ਰਿਸ਼ਤੇਦਾਰਾਂ ਨੇ।
ਹਾਂ ਪੁੱਤ, ਤੁਸੀਂ ਦੱਸੋ।